ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋਹਣੇ ਸੋਹਣੇ ਸੂਟ ਸਭ ਤੋਂ ਤੁਸੀਂ ਪਹਿਲਾਂ ਵੇਖ ਸਕੋ। ਅਗਰ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਵਾਲੇ ਸੂਟ ਨੇ ਜਿਹੜੇ ਆਪਾਂ ਬਹੁਤ ਸੋਹਣੇ ਸੂਟ ਵਰਕ ਹੋਏ ਹੋਏ ਨੇਗੇ। ਕੈਮਰਿਕ ਦਾ ਸੂਟ ਨੇ ਜਿਹੜੇ ਆਪਾਂ ਦੁਪੱਟੇ ਨਾਲ ਵਰਕ ਕੀਤੇ ਨੇਗੇ। ਤੇ ਜੋ ਸੂਟ ਮੈਂ ਆਪਣਾ ਵੇਅਰ ਕੀਤਾ ਹੋਇਆ, ਇਸ ਨਾਲ ਦਾ ਵੀ ਸੂਟ ਆਪਣੇ ਰੈਡੀ ਕੀਤਾ ਹੋਇਆ ਪੀਚ ਪਿੰਕ ਕਲਰ ਤੇ, ਬਹੁਤ ਸੋਹਣਾ ਕਲਰ ਹੈ। ਤੇ ਸੂਟ ਦੇ ਤੁਸੀਂ ਦੇਖ ਸਕਦੇ ਹੋ, ਇਹਦੇ ਤੇ ਸਾਰੇ ਤੇ ਆਰੀ ਵਰਕ ਹੋਇਆ ਹੋਇਆ ਹੈ। ਔਰਗੈਂਜ਼ਾ ਦਾ ਦੁਪੱਟਾ ਹੈ, ਇਸ ਤਰ੍ਹਾਂ ਦੁਪੱਟੇ ਤੇ ਵਰਕ ਰਹੂਗਾ। ਬਹੁਤ ਸੋਹਣਾ ਪੀਸ ਹੈ। ਤੇ ਆਪਾਂ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਕਾਫੀ ਸੂਟ ਨੇ ਜੋ ਕਿ ਬਹੁਤ ਸੋਹਣੇ ਬਣੇ ਹੋਏ ਨੇ, ਬਹੁਤ ਹੀ ਘੱਟ ਰੇਟ ਦੇ ਸੂਟ ਨੇਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਤੇ ਆਰੀ ਵਰਕ ਹੋਇਆ ਹੋਇਆ ਹੈ, ਮਸਲੀਨ ਦਾ ਸੂਟ ਹੈ ਇਹ। ਇਸ ਤਰ੍ਹਾਂ ਇਹਦੇ ਸੂਟ ਤੇ ਵਰਕ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਨਾਲ ਵਰਕ ਕੀਤਾ ਗਿਆ, ਸਾਰਾ ਆਰੀ ਵਰਕ ਦਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਇਹਦੇ ਨਾਲ ਮਸਲੀਨ ਦੀ ਬਾਟਮ ਹੈ ਵਾਲੀ, ਇਹ ਵਾਲਾ ਇਹਦੇ ਨਾਲ ਦੁਪੱਟਾ ਹੈ ਸੇਮ ਪੀਸ ਦਾ। ਇਸ ਤਰ੍ਹਾਂ ਦੁਪੱਟੇ ਤੇ ਵਰਕ ਹੋਊਗਾ, ਔਰਗੈਂਜ਼ਾ ਦਾ ਦੁਪੱਟਾ ਹੈ, ਬਹੁਤ ਸੋਹਣਾ ਪੀਸ ਬਣਿਆ। ਸੂਟ ਦੀ ਰੇਂਜ ਹੈਗੀ ਆ ਜੋ ਕਿ 2000 ਰੁਪਇਆ। ਬਹੁਤ ਸੋਹਣਾ ਪੀਸ ਬਣਿਆ, ਤੁਸੀਂ ਇਹਨੂੰ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਦੇ ਸਕਦੇ ਹੋ। ਬਹੁਤ ਸੋਹਣਾ ਪੀਸ ਬਣਿਆ। ਇਹ ਵਾਲਾ ਪੀਸ ਬਣਿਆ ਆਪਣਾ ਪਿਓਰ ਕੈਮਰਿਕ ਤੇ ਮਸ਼ੀਨ ਵਰਕ ਸੂਟ ਹੈ, ਬਹੁਤ ਸੋਹਣਾ ਵਰਕ ਹੋਇਆ ਹੈਗਾ। ਸਿੰਗਲ ਕਲਰ ਦਾ ਥ੍ਰੈਡ ਲਾਇਆ ਆਪਾਂ ਨੇ ਇਹਦੇ ਤੇ। ਇਸ ਤਰ੍ਹਾਂ ਨੈਕ ਤੇ ਡਿਜ਼ਾਈਨ ਬਣਿਆ ਵਾਲਾ ਘੇਰੇ ਤੇ, ਬਹੁਤ ਸੋਹਣਾ ਪੀਸ ਬਣਿਆ ਇਹ। ਇਹ ਵਾਲੇ ਇਹਦੇ ਸਲੀਵਸ ਬਣੇ ਨੇਗੇ। ਪਿਓਰ ਕੈਮਰਿਕ ਤੇ ਇਹ ਸੂਟ ਬਣਿਆ। ਇਸ ਦੇ ਨਾਲ ਮਸਲੀਨ ਕਾਟਨ ਦਾ ਦੁਪੱਟਾ ਹੈ, ਮਸਲੀਨ ਦਾ ਬਹੁਤ ਸੋਹਣਾ tie and dye dupatta ready ਹੋਇਆ। ਫੋਰ ਸਾਈਡ ਤੇ ਇਸ ਤਰ੍ਹਾਂ ਵਰਕ ਬਣਿਆ ਹੋਇਆ। ਇਹਦੇ ਵਿੱਚ ਆਪਾਂ ਦੋ ਕਲਰ ਰੈਡੀ ਕੀਤੇ ਨੇਗੇ। ਦੂਸਰਾ ਕਲਰ ਪਰਪਲ ਸ਼ੇਡ ਤੇ ਆ।
ਇਹ ਵੀ ਪੀਸ ਬਹੁਤ ਸੋਹਣਾ ਬਣਿਆ। ਇਸ ਤੇ ਇਹਦੇ ਨਾਲ ਵੀ ਇਸ ਤਰ੍ਹਾਂ ਸੇਮ ਹੀ ਦੁਪੱਟਾ ਟਾਈ ਐਂਡ ਡਾਈ ਦਾ ਵਰਕ ਕੀਤਾ ਹੋਇਆ। ਇਹਨਾਂ ਸੂਟਾਂ ਦੀ ਰੇਟ ਹੈਗਾ ਜਿਹੜਾ 1250 ਰੁਪਏ ਸੂਟ ਦਾ ਰੇਟ ਹੈ। ਬਹੁਤ ਸੋਹਣਾ ਵਰਕ ਹੋਇਆ ਹੋਇਆ, ਫੁੱਲ ਫਿਨਿਸ਼ਿੰਗ ਤੇ ਵਰਕ ਹੋਊਗਾ। ਇਹ ਆਪਾਂ ਬਾਟਮ ਵਰਕ ਦਾ ਸੂਟ ਰੈਡੀ ਕੀਤਾ। ਇਸ ਤਰ੍ਹਾਂ ਬਾਟਮ ਤੇ ਵਰਕ ਹੋਊਗਾ, ਪ੍ਰਿੰਟ ਸ਼ਰਟ ਹੈ ਇਹਦੇ ਨਾਲ। ਇਸ ਤਰ੍ਹਾਂ ਇਹਦੇ ਨਾਲ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ। ਬਹੁਤ ਸੋਹਣਾ ਪੀਸ ਬਣਿਆ ਵੀ। ਫੋਰ ਸਾਈਡ ਤੇ ਇਸ ਤਰ੍ਹਾਂ ਇਹਦੇ ਟਾਈ ਐਂਡ ਡਾਈ ਕੀਤੇ ਆ। ਬਾਟਮ ਵਰਕ ਦਾ ਸੂਟ ਸੀ, ਮਤਲਬ ਹੋਰ ਵੀ ਆਪਣੇ ਕਾਫੀ ਰੈਡੀ ਹੋਏ ਨੇਗੇ, ਉਹਨਾਂ ਦੀ ਅਗਲੀ ਵੀਡੀਓ ਦੇ ਵਿੱਚ ਆਪਾਂ ਡਿਜ਼ਾਈਨਿੰਗ ਦਿਖਾਵਾਂਗੇ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈਗਾ, ਇਹਦੇ ਤੇ ਵਰਕ ਨਹੀਂ ਹੈ। ਇਹਦੇ ਨਾਲ ਵੀ ਸੇਮ ਹੀ ਆਪਾਂ ਇਸ ਤਰ੍ਹਾਂ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ। ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਕਿਸੇ ਵੀ ਸੂਟ ਦੀ ਡਿਟੇਲ ਲੈਣੀ ਹੋਵੇ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਹੁੰਦਾ। ਤੁਸੀਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।